ਸਿੱਧੂ ਮੂਸੇਵਾਲਾ ਕਤਲकांਡ ਨੂੰ ਲੈ ਕੇ ਅਜੇ ਤੱਕ ਇਹ ਮਾਮਲਾ ਉਸੇ ਤਰ੍ਹਾਂ ਅਦਾਲਤਾਂ ਦੇ ਵਿੱਚ ਲੰਬਿਤ ਹੈ। ਲਗਾਤਾਰ ਪਰਿਵਾਰਕ ਜੀ ਅਦਾਲਤਾਂ ਦਾ ਰੁਖ ਕਰਕੇ ਬੈਠੇ ਆ। ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਇਸ ਗੱਲ ਦਾ ਦਾਅਵਾ ਕਰਦੇ ਰਹੇ ਆ ਕਿ ਉਹਨਾਂ ਨੂੰ ਅਦਾਲਤਾਂ ਦੇ ਉੱਤੇ ਭਰੋਸਾ ਹੈ। ਖੈਰ, ਲੰਘੇ ਕੱਲ ਅਦਾਲਤ ਦੇ ਵਿੱਚ ਲੰਘੇ ਕੱਲ ਇੱਕ ਇਹੋ ਜਿਹੀ ਸਥਿਤੀ ਬਣ ਗਈ ਜਦੋਂ ਇਸ ਪੂਰੇ ਕੇਸ ਨੂੰ ਹੀ ਪਲਟ ਦਿੱਤਾ ਗਿਆ। ਦਰਅਸਲ ਅਦਾਲਤ ਦੇ ਅੰਦਰ ਇੱਕ ਚਸ਼ਮਦੀਦ ਗਵਾਹ ਦੀ ਐਂਟਰੀ ਹੋਈ ਹੈ। ਦੱਸਿਆ ਜਾ ਰਿਹਾ ਕਿ ਇੱਕ ਚਸ਼ਮਦੀਦ ਗਵਾਹ ਅਦਾਲਤ ਦੇ ਵਿੱਚ ਆਇਆ। ਅਦਾਲਤ ਦੇ ਵਿੱਚ ਸੁਣਵਾਈ ਦਾ ਦਿਨ ਸੀ ਔਰ ਉਸ ਸੁਣਵਾਈ ਦੇ ਵਿੱਚ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਲਾਰੈਂਸ ਬਿਸ਼ਨੋਈ ਦੇ ਸਣੇ 10 ਜਿਹੜੇ ਮੁਲਜ਼ਮ ਨੇ ਇਸ ਮਾਮਲੇ ਦੇ, ਉਹ ਸੁਣਵਾਈ ਦੇ ਵਿੱਚ ਸ਼ਾਮਿਲ ਹੋਏ ਸਨ ਔਰ ਉਸੇ ਦਰਮਿਆਨ ਇੱਕ ਚਸ਼ਮਦੀਦ ਗਵਾਹ ਜਿਹੜਾ ਸਿੱਧੂ ਮੂਸੇਵਾਲੇ ਦੀ ਥਾਰ ਗੱਡੀ ਜਿਹਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ ਜਵਾਹਰ ਕੇ ਪਿੰਡ ਵਿੱਚ, ਉਹਦੇ ਵਿੱਚ ਬੈਠਾ ਹੋਇਆ ਸੀ। ਗੱਡੀ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਕਰੀਬੀ ਮਿੱਤਰ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਇਸ ਸੁਣਵਾਈ ਦੇ ਵਿੱਚ ਸ਼ਾਮਿਲ ਹੋਇਆ ਔਰ ਇਸ ਸੁਣਵਾਈ ਨੂੰ ਅਚਾਨਕ ਦੂਜੇ ਪਾਸੇ ਪਰਤ ਦਿੱਤਾ ਦੱਸਿਆ ਜਾ ਰਿਹਾ। ਸੂਤਰਾਂ ਮੁਤਾਬਕ ਅਦਾਲਤ ਦੇ ਵਿੱਚ ਵੱਡਾ ਬ੍ਰੇਕਡਾਊਨ ਸਾਹਮਣੇ ਆਇਆ, ਇਸ ਮਾਮਲੇ ਦੇ ਵਿੱਚ ਵੱਡਾ ਬ੍ਰੇਕਡਾਊਨ ਸਾਹਮਣੇ ਆਇਆ। ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਅਤੇ ਉਹਨਾਂ ਦੇ ਵਕੀਲ ਨੇ ਕੁਝ ਗੱਲਾਂ, ਕੁਝ ਤੱਥ ਸਾਂਝੇ ਕੀਤੇ ਨੇ ਇਸ ਮਾਮਲੇ ਸੰਬੰਧੀ। ਕੀ ਕੋਈ ਚਸ਼ਮਦੀਦ ਗਵਾਹ ਪੇਸ਼ ਕੀਤਾ ਗਿਆ ਔਰ ਜੇ ਕੀਤਾ ਗਿਆ ਤਾਂ ਕੀ ਕੁਝ ਹੋਇਆ, ਆਓ ਉਹਨਾਂ ਦੇ ਮੂੰਹੋਂ ਸੁਣਦੇ ਹਾਂ।
ਹਾਂਜੀ ਬੇਟਾ, ਅੱਜ 16 ਦੀ ਕੇਸ ਲੱਗਿਆ ਹੋਇਆ ਤੇ ਅੱਜ ਪੇਸ਼ੀ ਸੀਗੀ ਤੇ ਵਕੀਲ ਸਾਹਿਬਾਨ ਤੋਂ ਪਤਾ ਲੱਗਿਆ ਵੀ ਅਗਲੀ ਪੇਸ਼ੀ ਹੈ ਜਿਹੜੀ 30 ਤਰੀਕ ਦੀ ਪਈ ਹੈ ਇਸੇ ਮਹੀਨੇ ਦੀ। ਤਾਂ ਵਧੀਆ ਚੱਲ ਰਿਹਾ ਸਿਸਟਮ। ਹਾਂਜੀ, ਉਹ ਜਿਹੜੀ 173 4 ਦੀ ਕਾਰਵਾਈ ਹੋ ਗਈ ਸੀ ਜਿਹੜੀ ਆ, ਉਹਨੂੰ ਅਦਾਲਤ ਨੇ ਰਿਕਾਰਡ ਤੇ ਲੈ ਲਿਆ। ਸਾਰੀ ਇੰਟਰਵਿਊ ਜੋ ਆਪਾਂ ਚਾਹੁੰਦੇ ਸੀ ਉਹ ਤਾਂ ਹੋ ਗਿਆ। ਨਹੀਂ, ਗਵਾਹ ਆਉਂਦੀ ਹੈ, ਤੌਰ ਤਰੀਕਾ ਸਾਰਾ ਵਕੀਲ ਸਾਹਿਬਾਨ ਦੀ ਰਾਏ ਮੁਤਾਬਕ ਕਹਿਣਗੇ ਨੇ, ਕੋਈ ਇੱਦਾਂ ਦੀ ਪ੍ਰੋਬਲਮ ਨਹੀਂ, ਸਭ ਕੁਛ ਠੀਕ ਹੈ।
ਬਿਲਕੁਲ, ਜਿਵੇਂ ਪਿੱਛੇ ਜੇ ਚੱਲ ਰਿਹਾ ਸੀਗਾ ਕਿ ਗਵਾਹ ਪੇਸ਼ ਨਹੀਂ ਹੋ ਰਹੇ ਹੈਗੇ, ਅਜਿਹੀ ਕੋਈ ਗੱਲ ਨਹੀਂ ਹੈਗੀ। ਅੱਜ ਜਿਹੜਾ ਹੈਗਾ ਮਾਨਯੋਗ ਅਦਾਲਤ 'ਚ ਜਿਹੜਾ ਇੱਕ ਗਵਾਹ ਇਸ ਕੇਸ ਦਾ ਪੇਸ਼ ਹੋ ਕੇ ਮਾਨਯੋਗ ਅਦਾਲਤ ਨੇ ਉਹਦੀ ਗਵਾਹੀ ਰਿਕਾਰਡ ਕੀਤੀ ਹੈ ਅਤੇ ਅਗਲੀ ਤਰੀਕ ਜਿਹੜੀ ਹੈਗੀ ਹੈ ਮਾਨਯੋਗ ਅਦਾਲਤ ਨੇ ਹੋਰ ਗਵਾਹਾਂ ਦੇ ਸੰਮਨ ਲਈ 30/8/2024 ਨਿਸ਼ਚਿਤ ਕੀਤੀ ਹੈ। ਜੀ, ਮਾਨਯੋਗ ਅਦਾਲਤ ਨੇ ਕਿਹਾ ਕਿ ਜਿਹੜੇ ਹੋਰ ਵਿਟਨੈਸ ਦੇ ਸੰਮਨ ਗਏ ਸੀਗੇ, ਉਹਨਾਂ ਨੂੰ ਦੁਬਾਰੇ ਸੰਮਨ ਕੀਤਾ ਗਿਆ ਅਤੇ ਉਹਨਾਂ ਦੀ ਗਵਾਹੀ ਲਈ ਰੱਖਿਆ ਗਿਆ। 30/8/2024 'ਤੇ ਉਹ ਰੱਖੀ ਹੈ ਪੇਸ਼ੀ। ਹੁਣ ਤੱਕ ਵੀਸੀ ਰਾਹੀਂ ਪੇਸ਼ੀ ਹੋਈ ਹੈਗੀ ਹੈ, ਜਿਹ 'ਚ ਜਿੱਥੇ ਤੱਕ ਮੈਨੂੰ ਇਨਫੋਰਮੇਸ਼ਨ ਹੈ ਕਿ ਲਾਰੈਂਸ ਬਿਸ਼ਨੋਈ ਦੇ ਸਮੇਤ 10 ਜਿਹੜੇ ਪਰਸਨ ਦੀ ਹੈਗੀ ਹੈ ਵੀਡੀਓ ਕਾਨਫਰੰਸ ਹੋ ਚੁੱਕੀ ਹੈ ਅਤੇ ਬਾਕੀਆਂ ਦੀ ਵੀਡੀਓ ਕਾਨਫਰੰਸ ਚੱਲ ਰਹੀ ਹੈ।
Subscribe to One India channel and never miss an update.